ਮੈਂ ਸਾਡੇ ਮੈਡਮ ਪਵਨਜੀਤ ਕੌਰ ਦੇ ਨੂੰ ਇੱਕ ਦਰਖਾਸਤ ਦਿੱਤੀ ਸੀ ਅਤੇ ਉਹ ਚਲੋ ਮਾਨਯੋਗ ਉਹਨਾਂ ਨੇ ਮੇਰੀ ਸੁਣਵਾਈ ਕਰਾ ਕੇ ਅਤੇ ਅੱਜ ਫੈਸਲਾ ਕਰਤਾ। ਮੈਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਇਹਨਾਂ ਦਾ ਮੇਰੇ 'ਤੇ ਬਹੁਤ ਵੱਡਾ ਇੱਕ ਉਪਕਾਰ ਆ, ਜੋ ਇਹਨਾਂ ਨੇ ਗਰੀਬ ਦੇ ਨਾਲ ਖੜ੍ਹੇ ਹੋ ਕੇ, ਜਿੱਥੇ ਮੇਰਾ ਸਾਰਿਆਂ ਨੇ ਸਾਥ ਛੱਡਤਾ ਸੀ, ਚਲੋ ਇਹਨਾਂ ਨੂੰ ਵਾਹਿਗੁਰੂ ਨੇ ਮਿਹਰ ਭਰਿਆ ਇਹਨਾਂ ਦੇ ਹੱਥ ਰੱਖੇ, ਇਹਨਾਂ ਨੇ ਮੇਰੀ ਗਰੀਬ ਦੀ ਸਹਾਇਤਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਤੁਹਾਡਾ ਇਹ ਫੈਸਲਾ ਆਇਆ, ਕਿਸੇ ਦਬਾਅ ਵਿੱਚ ਤਾਂ ਨਹੀਂ ਆਇਆ ਜੀ?
ਨਹੀਂ ਜੀ।
ਤੁਹਾਡੀ ਤੇ ਰਜ਼ਾਮੰਦੀ ਨਾਲ ਆਇਆ?
ਹਾਂਜੀ ਹਾਂਜੀ।
ਤੇ ਖੰਨੇ ਪਹੁੰਚੇ ਹੋ, ਕੀ ਮੈਟਰ ਸੀਗਾ ਇਹਦਾ?
ਸਾਡਾ ਖੰਨੇ ਸਿਟੀ ਦੇ ਵਿੱਚ ਦੋ ਮਹੀਨੇ ਤੋਂ ਤਕਰੀਬਨ ਇੱਕ ਕੰਪਲੇਂਟ ਦਿੱਤੀ ਸੀ ਸਾਨੂੰ ਦਲਜੀਤ ਕੌਰ ਵੱਲੋਂ, ਜੋ ਕਿ ਮਾਡਲ ਟਾਊਨ ਗੁਰਦੁਆਰਾ ਭੂਤਾ ਸਾਹਿਬ ਗਲੀ ਨੰਬਰ ਤੇਰਾਂ ਦੇ ਵਿੱਚ ਰਹਿ ਰਹੀ ਆ। ਉਹਦਾ ਵਿਆਹ ਛੇ ਮਹੀਨੇ ਪਹਿਲਾਂ, ਪੰਜ ਮਹੀਨੇ ਪਹਿਲਾਂ ਹੋਇਆ ਸੀਗਾ ਤਨਵੀਰ ਸਿੰਘ ਉਰਫ ਧੰਨਾ ਦੇ ਖਿਲਾਫ। ਉਹਦਾ ਪਤੀ ਸੀਗਾ, ਉਹ ਤੰਗ ਪਰੇਸ਼ਾਨ ਡੇਲੀ ਕਰਦਾ ਸੀ, ਇਹਨੂੰ ਘਰੋਂ ਬਾਹਰ ਕੱਢ ਦਿੰਦਾ ਸੀ, ਘਰੇ ਰਹਿਣ ਨਹੀਂ ਦਿੰਦਾ ਸੀਗਾ। ਜੇ ਘਰੇ ਰੱਖਦਾ ਸੀ ਤਾਂ ਉਹਨੂੰ ਇੱਕ ਅਲੱਗ ਕਮਰੇ ਦੇ ਵਿੱਚ ਰਾਤ ਨੂੰ ਰਹਿੰਦਾ ਸੀਗਾ ਅਤੇ ਇਹਨੂੰ ਨਾ ਹੀ ਖਾਣ ਪੀਣ ਨੂੰ ਕੁਛ ਦਿੰਦਾ ਸੀਗਾ। ਬਹੁਤ ਪਰੇਸ਼ਾਨ ਹੋ ਕੇ ਇਹਨੇ ਸਾਨੂੰ ਲਿਖਤੀ ਦਰਖਾਸਤ ਦਿੱਤੀ ਸੀਗੀ। ਅਸੀਂ ਐਸਐਸਪੀ ਸਾਹਿਬ ਨੂੰ ਅਤੇ ਥਾਣਾ ਸਿਟੀ ਐਸਐਚਓ ਸਾਹਿਬ ਨੂੰ, ਮਨਪ੍ਰੀਤ ਸਿੰਘ ਦਿਓਲ, ਜਿਨ੍ਹਾਂ ਨੂੰ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ, ਜਿਨ੍ਹਾਂ ਨੇ ਐਸਐਸਪੀ ਸਾਹਿਬ ਦੀ ਦਰਖਾਸਤ 'ਤੇ ਕਾਰਵਾਈ ਕਰ- ਕਰਦੇ ਹੋਏ ਜਿਹੜਾ ਕਿ ਅੱਜ ਸਾਡੇ ਸੰਸਥਾ ਵੱਲੋਂ ਇਹਨਾਂ ਨੂੰ, ਦਲਜੀਤ ਕੌਰ ਨੂੰ ਇਨਸਾਫ ਦਵਾਇਆ ਔਰ ਤਨਵੀਰ ਸਿੰਘ ਉਰਫ ਧੰਨਾ ਵੱਲੋਂ ਉਹਨਾਂ ਨੂੰ ਲੱਖ ਰੁਪਇਆ ਦਵਾ ਕੇ ਇਹਨਾਂ ਦਾ ਅੱਜ ਦੋਨਾਂ ਧਿਰਾਂ ਦਾ ਅਲੱਗ-ਅਲੱਗ ਰਹਿਣ ਦਾ ਜਿਹੜਾ ਇਹਨਾਂ ਨੇ ਮਨ ਬਣਾ ਲਿਆ ਅਤੇ ਅੱਜ ਤੋਂ ਬਾਅਦ ਇਹ ਦੋਨੇ ਧਿਰਾਂ ਅਲੱਗ-ਅਲੱਗ ਰਹਿਣਗੀਆਂ। ਅਤੇ ਜਿਹੜਾ ਲੱਖ ਰੁਪਏ ਦਾ ਇਹਨਾਂ ਨੇ ਦਿੱਤਾ ਆ, ਉਹ ਚਾਲੀ ਹਜ਼ਾਰ ਰੁਪਏ ਦਾ ਚੈੱਕ ਜਿਹੜਾ ਗਿਆਰਾਂ ਚਾਰ ਦੋ ਹਜ਼ਾਰ ਚੌਵੀ ਦਾ ਇਹਨਾਂ ਨੂੰ ਦਿੱਤਾ ਆ ਅਤੇ ਜਿਹੜੇ ਦੋ ਚੈੱਕ ਨੇ ਤੀਹ ਤੀਹ ਹਜ਼ਾਰ ਦੇ, ਇੱਕ ਚਾਰ ਪੰਜ ਦੋ ਹਜ਼ਾਰ ਚੌਵੀ ਅਤੇ ਇੱਕ ਵੀਹ ਪੰਜ ਦੋ ਹਜ਼ਾਰ ਚੌਵੀ ਦੇ ਦਿੱਤੇ ਨੇ। ਉਹ ਮਈ ਦੇ ਮਹੀਨੇ ਜਿਹੜਾ ਇਹਨਾਂ ਦਾ ਕੀ ਲੱਖ ਰੁਪਇਆ ਪੂਰਾ ਹੋ ਜਾਵੇਗਾ ਅਤੇ ਇਹ ਆਪਣੀ ਜ਼ਿੰਦਗੀ ਜਿਹੜੀ ਆ ਨਵੇਂ ਸਿਰੋਂ ਆਪਣਾ ਦੋਨੇ ਧਿਰਾਂ ਅਲੱਗ-ਅਲੱਗ ਵਸਾ ਸਕਦੀਆਂ ਹਨ। ਅਸੀਂ ਐਸਐਚਓ ਸਾਹਿਬ ਥਾਣਾ ਸਿਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਦਲਜੀਤ ਕੌਰ ਨੂੰ ਇਨਸਾਫ ਦਿਵਾਇਆ। ਸਾਰਿਆਂ ਦਾ ਅਸੀਂ ਤੁਹਾਡੇ ਮੀਡੀਅਮ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਦਲਜੀਤ ਕੌਰ ਨੂੰ ਵਿਸ਼ਵਾ ਆਪਣਾ ਇਨਸਾਫ ਦਿਵਾਉਣ 'ਚ ਸਹਾਇਤਾ ਕੀਤੀ।